ਮੈਂ ਪ੍ਰਗਟ ਸਿੰਘ, ਸਰਪੰਚ ਰਾਜਗੜ੍ਹ। ਅੱਜ ਘੱਗਰ ਨਦੀ 'ਚ ਪਾਣੀ ਦੁਬਾਰਾ ਫੇਰ ਵੱਧ ਰਿਹਾ ਹੈ ਜੀ। ਜੋ ਪ੍ਰਸ਼ਾਸਨ ਵੱਲੋਂ ਇਹ ਵੀ ਪੁਖਤਾ ਪ੍ਰਬੰਧ ਕੀਤੇ ਹੋਏ ਨੇ, ਜਿਵੇਂ ਥੈਲੇ ਥੂਲੇ ਦੀਆਂ ਦੋ ਤਿੰਨ ਟਰੈਲੀਆਂ ਭਰੀਆਂ ਹੋਈਆਂ ਨੇ ਜੀ, ਪਰ- ਮ- ਮਸ਼ੀਨਾਂ ਮੰਗਾਈਆਂ ਹੋਈਆਂ ਨੇ ਤੇ ਪਿੱਛੇ ਬੰਦਾ ਹੈ ਜੀ ਜੋ ਸਰਦਾਰ ਆਪਣਾ ਪ੍ਰੀਤਮ ਸਿੰਘ ਜੀ, ਗੰਭੀਰ ਜੀ, ਐਕਸ਼ਨ ਸਾਹਿਬ ਵੀ, ਆਪਣਾ ਐਸਡੀਓ ਸਾਹਿਬ ਸਿੰਘ ਜੀ ਅਤੇ ਹੋਰ ਸਾਰੇ ਹੀ ਪ੍ਰਸਾਸ਼ਨ ਦੀ। ਵਾਰ-ਵਾਰ ਸਾਡੇ ਕੋਲ ਫੋਨ ਵੀ ਆ ਰਹੇ ਨੇ। ਮੌਕੇ ਤੇ ਸੈਕਟਰੀ ਸਾਹਿਬ ਬੈਠੇ ਨੇ, ਆਪਣੇ ਬੇਲਦਾਰ ਜੀ ਨੇ, ਸਾਰੇ ਪ੍ਰਸਾਸ਼ਨ ਵੱਲੋਂ ਬਹੁਤ ਵਧੀਆ ਪ੍ਰਬੰਧ ਨੇ ਤੇ ਬੰਦੇ ਤੇ ਮਿੱਟੀ ਪਾਈ ਹੋਈ ਹੈ ਜੀ, ਜਿਹਦੇ ਕਰਕੇ ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਸ ਇਲਾਕੇ ਦੇ ਇੱਧਰ ਨਿਗਾਹ ਵੀ ਹੈ। ਬਾਰ-ਬਾਰ ਫੋਨ ਵੀ ਆ ਰਹੇ ਹਨ। ਇਸ ਕਰਕੇ ਲੋਕਾਂ ਨੂੰ ਵੀ ਅਪੀਲ ਹੈ ਵੀ ਬਰਸਾਤਾਂ ਦੇ ਦਿਨਾਂ 'ਚ ਘੱਗਰ ਨਦੀ ਦੇ ਨੇੜੇ ਨਾ ਜਾਇਆ ਜਾਵੇ, ਤਾਂ ਕਿ ਪਾਣੀ ਤੋਂ ਬਚਾਅ ਹੋ ਸਕੇ, ਫਸਲਾਂ ਦਾ ਬਚਾਅ ਹੋ ਸਕੇ। ਮੈਂ ਦੁਬਾਰਾ ਫਿਰ ਸਾਰੇ ਹੀ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਮੈਂ ਬਲਾਕ ਪ੍ਰਧਾਨ ਗੁਰਜੀਤ ਸਿੰਘ, ਪਿੰਡ ਰਾਜਗੜ੍ਹ ਤੋਂ ਜੀ। ਇਹ ਆਪਣੇ ਜਿਹੜੇ ਘੱਗਰ ਦੀ ਸਥਿਤੀ ਨੂੰ ਵੇਖਦਿਆਂ ਹੋਇਆ ਪੁਖਤਾ ਪ੍ਰਬੰਧ ਕੀਤੇ ਗਏ ਨੇ ਜੀ। ਐਮਐਲਏ ਗੁਰਲਾਲ ਘਨੌਰ ਜੀ ਦੇ ਸ- ਯਤਨਾਂ ਸਦਕਾ ਤੇ ਜੋ ਪ੍ਰਸ਼ਾਸਨ ਦੇ ਯਤਨਾਂ ਸਦਕਾ ਸਾਰੇ ਪ੍ਰਬੰਧ ਜਿਹੜੇ ਨੇ ਬਿਲਕੁਲ ਬਿਲਕੁਲ ਪਰਫੈਕਟ ਨੇ ਜੀ। ਇੱਥੇ ਜੇ ਕਿਤੇ ਹਾਈ ਅਲਰਟ ਹੁੰਦਾ ਹੈ, ਤਾਂ ਜੇਸੀਬੀ ਮਸ਼ੀਨਾਂ ਤਿਆਰ ਨੇ ਬੰਨ ਲਾਉਣ ਵਾਸਤੇ ਜੀ। ਤੇ ਬਾਕੀ ਪਿੰਡ ਵਾਲਿਆਂ ਨੂੰ ਅਲਰਟ ਕੀਤਾ ਹੋਇਆ ਕਿ ਜੇ ਪਾਣੀ ਪਿੱਛੋਂ ਵੱਧਦਾ ਹੈ ਤੇ ਆਪਣਾ ਪ੍ਰਬੰਧ ਕਰਕੇ ਰੱਖਣ। ਸਾਡੇ ਐਮਐਲਏ ਸਾਹਿਬ ਵੱਲੋਂ ਵੀ ਪੂਰਾ ਪ੍ਰਬੰਧ ਕੀਤਾ ਹੋਇਆ ਜੀ। ਇੱਥੇ ਪਿੰਡ ਵਾਲਿਆਂ ਵਾਸਤੇ ਰਾਸ਼ਨ ਪਾਣੀ ਸਭ ਕੁਝ ਤਿਆਰੀ ਹੈ ਜੀ। ਹੜ੍ਹ ਪੀੜਤਾਂ ਲਈ ਚਲੋ ਆਪਣੇ ਇਸ ਏਰੀਏ 'ਚ ਤੇ ਹਲੇ ਐਡੀ ਕੋਈ ਮਾਰ ਨਹੀਂ ਵੱਜੀ। ਜਿੱਧਰ ਆਪਣੇ ਦੂਜੇ ਪੰਜਾਬ ਦੇ ਦੂਜੇ ਹਿੱਸਿਆਂ ਦੇ ਵਿੱਚ ਹੜ੍ਹ ਆਇਆ ਹੋਇਆ, ਉਧਰ ਸਾਡੇ ਹਲਕੇ ਘਨੌਰ ਤੋਂ ਲੈ ਕੇ ਦਵਾਈ ਲੈ ਕੇ ਤੇ ਚਾਰਾ ਲੈ ਕੇ ਵੀ ਗਏ ਹੋਏ ਨੇ। ਤੇ ਜੇ ਆਪਣੇ ਇਸ ਘੱਗਰ ਦਰਿਆ ਦਾ ਹੜ੍ਹ ਆਉਂਦਾ ਬਾਹਰ ਤੇ ਇਹ ਇਲਾਕੇ ਨੂੰ ਵੈਸੇ ਤੇ ਪ੍ਰਮਾਤਮਾ ਸੁੱਖ ਰੱਖੇ, ਜੇ ਆਉਂਦਾ ਵੀ ਇਹ ਤਾਂ ਪੂਰੇ ਇੰਤਜ਼ਾਮ ਵਧੀਆ ਕੀਤੇ ਹੋਏ ਨੇ ਤਾਂ ਕਿ ਜਿਹੜੇ ਜਿਹੜੇ ਪਿੰਡ ਨੇੜੇ ਨੇੜੇ ਨੇ ਘੱਗਰ ਦਰਿਆ ਦੇ, ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਆਏ। ਪ੍ਰਸ਼ਾਸਨ ਪੂਰਾ ਧਿਆਨ ਦੇ ਰਿਹਾ ਇਸ ਚੀਜ਼ ਦੇ ਉੱਤੇ ਤੇ ਪਿੰਡ ਵਾਸੀ ਵੀ, ਪਿੰਡਾਂ ਦੇ ਸਰਪੰਚ ਵੀ ਅਲਰਟ ਨੇ, ਮੈਂਬਰ ਸਾਹਿਬਾਨ ਵੀ ਅਲਰਟ ਨੇ। ਬਾਕੀ ਵਧੀਆ ਚੀਜ਼ ਹੈ, ਸੈਕਟਰੀ ਸਾਹਿਬ ਵੀ ਆ ਕੇ ਬੈਠੇ ਹੋਏ ਨੇ। ਅ, ਆਪਣਾ ਵਧੀਆ ਸਿਸਟਮ ਹੈ, ਹਲੇ ਤੱਕ ਤਾਂ ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ। ਜੇ ਹੁੰਦੀ ਵੀ ਹੈ ਤਾਂ ਉਹਦੇ ਲਈ ਤੁਸੀਂ ਵੇਖ ਸਕਦੇ ਹੋ ਪਿੱਛੇ ਜੇਸੀਬੀ ਮਸ਼ੀਨਾਂ ਨੇ ਤੇ ਬੰਨ ਤੇ ਵੀ ਖੜੀ ਹੋਈ ਹੈ, ਆ ਵੀ ਖੜੀ ਹੋਈ ਹੈ ਸੜਕ ਦੇ ਕਿਨਾਰੇ ਤੇ। ਜਿੱਥੋਂ ਜਿੱਥੋਂ ਆਪਾਂ ਨੂੰ ਲੱਗਦਾ ਵੀ ਖਤਰਾ, ਪਾਣੀ ਬਾਹਰ ਆ ਸਕਦਾ ਹੈ, ਤੇ ਉੱਥੇ ਵਧੀਆ ਪ੍ਰਬੰਧ ਕੀਤੇ ਨੇ। ਕਿਸੇ ਤਰ੍ਹਾਂ ਦੀ ਕੋਈ ਹਲੇ ਤੱਕ ਡਰਨ ਵਾਲੀ ਤਾਂ ਕੋਈ ਗੱਲ ਹੈ ਨਹੀਂ। ਧੰਨਵਾਦ ਜੀ।